ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਦਿਖਾਵਾਂਗੇ, ਗੱਬਣ ਸੂਣ ਨੂੰ ਰੈਡੀ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਨਵਦੀਪ ਹੈ ਜੀ, ਪਿੰਡ ਕੱਟੂ ਵਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ, ਨੇੜੇ ਬਰਨਾਲਾ ਤੇ ਧਨੌਲਾ ਜੀ।
ਠੀਕ ਆ, ਪਿੰਡ ਆਪਣਾ? ਠੀਕ ਆ, ਪਿੰਡ ਆ ਗਿਆ ਖਾਸ ਆਪਣਾ ਬਾਲੀਆਂ, ਕੱਟੂ ਦੇ ਨਾਲ ਲੱਗਦਾ ਹੈਗਾ, ਜ਼ਿਲ੍ਹਾ ਸੰਗਰੂਰ ਪੈ ਗਿਆ।
ਕੱਟੂ ਵਾਲੀਆਂ, ਹਾਂ ਜੀ, ਬਾਲੀਆਂ ਪਿੰਡ, ਜ਼ਿਲ੍ਹਾ ਸੰਗਰੂਰ ਪਿੰਡ ਜੀ।
ਆਪਣਾ ਕੰਟੈਕਟ ਨੰਬਰ ਕਿੰਨਾ ਜੀ?
9501937769 ਜੀ।
9501937769।
ਹਾਂਜੀ
ਜਿਹੜੀ ਆਪਾਂ ਇਹ ਜਰਸੀ ਵੱਛੀ ਦੇਖੀ ਜਾਂਦੇ ਬੈੜ, ਇਹ ਕਿਹੜਾ ਸੂਆ ਸੂੰਦੀ ਆ ਵੀਰ?
ਹਾਂਜੀ। ਇਹ ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ ਸੂੰਦੀ ਆ।
ਹਾਂਜੀ।
ਤੇ ਕੈ ਕੁ ਦਿਨ ਸੂਣ ਚ ਬਾਕੀ ਆ ਇਹਦੇ?
ਇਹ 4 ਤੋਂ 5 ਦਿਨ ਲੈ ਸਕਦੀ ਹੈ, ਹਫ਼ਤਾ ਵੀ ਲੈ ਸਕਦੀ ਹੈ ਜੀ।
ਠੀਕ ਆ, ਲਗਭਗ ਮੰਨੀਏ ਹਫ਼ਤੇ ਦੇ ਅੰਦਰ ਅੰਦਰ ਬੱਚਾ ਧਰ ਦੂ ਇਹ।
ਹਾਂਜੀ ਹਾਂਜੀ।
ਠੀਕ ਆ, ਪਿਛਲੇ ਸੂਏ ਆਪਾਂ ਜਿੱਥੋਂ ਖਰੀਦੀ ਆ ਉਹਨਾਂ ਨੇ ਦੁੱਧ ਦੱਸਿਆ ਹੋਣਾ ਵੀ ਕਿੰਨਾ ਚੋਇਆ ਪਿਆ ਇਹਦਾ?
ਉਹਨਾਂ ਨੇ ਕਿਹਾ ਵੀ 20 ਤੋਂ 20 ਪਲੱਸ ਚ ਹੋਇਆ ਜੀ।
20 ਪਲੱਸ।
ਹਾਂਜੀ
ਆਪਾਂ ਅੰਦਾਜ਼ਾ ਲਾ ਕੇ ਚੱਲੇ ਵੀ ਦੂਜੇ ਸੂਏ ਨੂੰ ਤਿਆਰ ਹੋ ਗਈ, ਚੱਲ ਅਗਲਾ ਕਹਿਣ ਨੂੰ ਕਹਿੰਦਾ 20 ਦੇ ਤਾਂ 18 ਦੇ ਤਾਂ, ਮੰਨ ਕੇ ਚੱਲੇ ਵੀ 20 ਕਿਲੋ ਤਜਰਬੇ ਹਿਸਾਬ ਨਾਲ ਵੀ ਵਧੀਆ ਦੁੱਧ ਪਾ ਦੂ ਹਨਾ।
ਹਾਂਜੀ ਹਾਂਜੀ। ਹਾਂ ਜੀ, 20 ਕਿੱਲੋ ਦਊ ਜੀ। ਹਾਂ ਜੀ।
ਤੇ ਠੰਡੀ ਸੀਲ ਬਹੁਤ ਆ, ਹੱਥ ਤੋਂ ਫਰਾ ਲੈਂਦੇ ਵਧੀਆ, ਬਹਿ ਕੇ ਹੱਥ ਫੇਰਦੀ ਸਮਾਰ ਕੇ।
ਹਾਂਜੀ, ਪੂਰੀ ਠੰਡੀ ਸੀਲ ਹੈ ਜੀ। ਹਾਂਜੀ ਹਾਂਜੀ, ਜਿਵੇਂ ਮਰਜ਼ੀ ਕਰੀ।
ਸੋ ਵੀਰੋ ਠੰਡੀ ਸੀਲ ਦੇਖੋ, ਕੋਈ ਅੰਤ ਨਹੀਂ ਠੰਡੀ ਦਾ। ਤੇ ਦੁੱਧ ਚਾਹੇ 20 ਦਾ 19 ਦੇ ਦੇ, ਚਾਹੇ 21 ਦੇ ਦੇ, ਪਰ ਠੰਡੀ ਇੰਨੀ ਆ ਬਰਫ਼ ਵਰ ਗਿਆ ਜਿਵੇਂ ਗਰਮੀ ਦੇ ਰੁੱਤ ਆਉਂਦੀਆਂ ਮੂਹਰੇ।
ਹਾਂਜੀ ਹਾਂਜੀ। ਹੱਥੀਂ ਚਵਾਈ ਵਾਲੇ ਥਣ ਨੇ ਜੀ, ਕੋਈ ਉਹ ਨਹੀਂ।
ਠੀਕ ਆ, ਠੰਡੀ ਸੀਲ।
ਘਰੇ ਦੁੱਧ ਪੀਣ ਨੂੰ ਪੂਰੀ ਵਧੀਆ ਗਾਂ ਜੀ।
ਸੋ ਵੀਰੋ ਠੰਡੀ ਦੇਖੋ, ਠੰਡੀ ਦਾ ਕੋਈ ਅੰਤ ਨਹੀਂ ਇਹਦਾ, ਸਾਫ ਸੁਥਰੀ ਸੁਆਹ ਦੇਖੋ ਜਮਾ, ਕਿਆ ਬਾਤ ਆ।
ਹਾਂ, ਫੈਟ ਵੀ ਵਧੀਆ ਹੋਊ ਇਹਦੀ।
ਮੰਨ ਕੇ ਚੱਲੋ ਵੀ ਆਹ ਖਾਸੀਅਤ ਆਹ ਹੁਣ ਬਹੁਤ ਘੱਟ ਦੇਖਣ ਨੂੰ ਮਿਲਦੀ ਜਰਸੀ ਆਪਾਂ ਨੂੰ। ਅੱਜ ਕੱਲ੍ਹ ਹਰ ਇੱਕ ਬੰਦਾ ਬਰੀਡ ਪਿੱਛੇ ਭੱਜ ਰਿਹਾ ਪਿਆ, ਪਿੱਛੇ ਫਲੇਣੀ ਹੈ, ਪਰ ਬਹੁਤ ਵੀਰ ਇਹਦੀ ਵੀ ਮੰਗ ਕਰਦੇ ਆ ਹਨਾ।
ਹਾਂਜੀ ਹਾਂਜੀ।
ਤੇ ਰੇਟ ਵੀਰ ਇਹਦਾ ਕੀ ਹੋਊਗਾ?
ਗਰਮੀਆਂ ਤੇ ਸਰਦੀਆਂ ਚ ਰੇਟ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਹੋਊਗਾ ਜੀ।
ਜਮਾ ਜਾਇਜ਼ ਹੋਊ, ਮੰਨ ਕੇ ਚੱਲ ਵੀ ਜਿਹੜੇ ਪਹਿਲੇ ਨੂੰ ਫੋਨ ਵਾਲਾ ਰੇਟ ਫਿੱਟ ਆਊਗਾ ਉਹਦੇ।
ਹਾਂਜੀ ਹਾਂਜੀ ਹਾਂਜੀ। ਕੋਈ ਆਪਾਂ ਜ਼ਿਆਦਾ ਰੇਟ ਨਹੀਂ ਮੰਗਣਾ ਜੀ, ਜੇ ਘਰੇ ਆ ਕੇ ਆਪਾਂ ਦੇ ਕੇ ਤੋਰਾਂਗੇ, ਖਾਲੀ ਨਹੀਂ ਮੋੜਦੇ।
ਤੋਰ ਦੀ ਵੀਰ ਬਾਹਰ ਨੂੰ। ਠੀਕ ਹੈ, ਠੀਕ ਹੈ। ਸੋ ਰੇਟ ਵੀਰ ਕਹਿੰਦਾ ਬਿਲਕੁਲ ਵਾਜਬ ਹੋਊਗਾ, ਪਰ ਜਿਹੜਾ ਵੀਰ ਆ ਗਿਆ ਗੱਡੀ ਲੈ ਕੇ ਆਊਗਾ, ਛੱਡ ਕੇ ਇਹਨੂੰ ਜਾਂਦਾ ਨਹੀਂ। ਛੱਡ ਕੇ ਕਿਉਂ ਨਹੀਂ ਜਾਂਦਾ? ਕਿਉਂਕਿ ਇਹ ਠੰਡੀ ਆ। ਬਸ ਕੱਲਾ ਬਣ ਕੇ ਚੱਲੋ। ਥਣ ਥੁਣ ਵੀਰੇ ਓਕੇ ਦੇਖੇ ਵੇ ਜਮਾ ਆਪਣੇ?
ਹਾਂਜੀ ਹਾਂਜੀ, ਥਣਾਂ ਦੀ ਆਪਣੀ ਗਾਰੰਟੀ ਹੈ, ਕੋਈ ਲਾਂਭਾ ਨਹੀਂ।
ਸੋ ਥਣ ਵਾਲੇ ਪਾਸੇ ਓਕੇ ਆ, ਬਸ ਕੱਲਾ ਸੌਦਾ ਵੀਰ ਨਾ ਕਰ ਲਿਓ। ਸੋ ਦੇਖੋ ਮੂੰਹ ਮੱਥਾ, ਮਾੜੀ ਹੋਰ ਤੋਰਦੀ, ਲੰਬੀ ਤੋਰਦੀ ਆ ਇੱਧਰ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ ਨੇੜ ਤੋਂ ਇਹਦਾ, ਕਿਆ ਬਾਤਾਂ। ਹਜੇ ਹਫਤਾ ਸੂਣ ਚ ਬਾਕੀ ਪਿਆ, ਹਫਤੇ ਨੂੰ ਹੋਰ ਵੀ ਇਹਨੇ ਚੰਗੀ ਬਣਿਆ ਹੋਣਾਗਾ। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ। ਸੋ ਪੂਰੀ ਸਾਫ ਸੁਥਰੀ ਜਿੰਦ ਜਾਨ ਵਾਲੀ ਬੈੜ, ਦੂਸਰਾ ਸੂਆ ਸੂੰਦੀ ਆ। ਚੰਗੀ ਸੇਵਾ ਕਰ ਲਾਂਗੇ ਆਪਾਂ, 20 ਲੀਟਰ ਨਹੀਂ 18 19 ਲੀਟਰ ਦਾ ਬੱਟ ਤੇ ਦੁੱਧ ਪਿਆ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ। ਪਿੰਡ ਕੱਟੂ ਵਾਲੀ ਆ, ਜ਼ਿਲ੍ਹਾ ਸੰਗਰੂਰ ਆ। ਤੇ ਵੀਰ ਨੰਬਰ ਬੋਲ ਜੀ ਆਪਣਾ।
9501937769 ਜੀ।
ਠੀਕ ਆ, ਜ਼ਿਲ੍ਹਾ ਸੰਗਰੂਰ ਪੈ ਗਿਆ।
ਹਾਂਜੀ ਹਾਂਜੀ, ਜਿਵੇਂ ਮਰਜ਼ੀ ਚੋਈ ਚੱਲੋ, ਕੋਈ ਚੱਕਰ ਨਹੀਂ।
ਠੀਕ ਹੈ, ਚਾਹੇ ਰੱਸਾ ਸਾਡੇ ਕੋਲ ਉੱਤੇ ਬਹਿ ਜਾਓ ਹਨਾ।
ਠੰਡੀ ਹੈ। ਹਾਂਜੀ ਹਾਂਜੀ।
ਸੋ ਵੀਰੋ ਆਹ ਗੁਣਾਂ ਦੀ ਗੁਥਲੀ ਹੈ ਜਮਾ, ਬਹੁਤ ਵੀਰ ਮੰਨ ਕੇ ਚਲੋ ਵੀ ਸਾਫ ਸੁਥਰਾ ਇੱਕ ਨਗੀਨਾ ਲੱਭ ਕੇ ਲੈ ਕੇ ਆਇਆ। ਬਸ ਵੀਰ ਨੇ ਆਪਣੀ ਮਿਹਨਤ ਲੈਣੀ ਜਿਹੜੀ ਲੈਣੀ ਹੈ, ਤੇ ਜਿਹੜਾ ਵੀਰ ਆਏਗਾ ਬੈਠ ਦੇ ਕੇ ਤੋਰੂ ਹਨਾ।
ਹਾਂ ਜੀ। ਹਾਂਜੀ ਹਾਂਜੀ ਹਾਂਜੀ।
ਸੋ ਮੁੱਲ ਇਹਦਾ ਹੋਊਗਾ ਬਿਲਕੁਲ ਜਾਇਜ਼। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ ਨਾਲ।